ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਠੀਕ ਠਾਕ? ਤੇ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੀਵਾਲੀ ਕਿੱਦਾਂ ਨਿਕਲੀ ਤੁਹਾਡੀ? ਉਮੀਦ ਆ ਵੀ ਬਹੁਤ ਵਧੀਆ ਦੀਵਾਲੀ ਹੋਏਗੀ ਤੁਹਾਡੀ, ਤੇ ਮਹਾਰਾਜ ਤੰਦਰੁਸਤੀਆਂ ਬਖਸ਼ੇ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ। ਤੇ ਕੱਲ੍ਹ ਕੇ ਪਰਸੋਂ ਪਰਸੋਂ ਰਾਤ ਅਸੀਂ ਬੀਜੀ ਸੀ ਕਣਕ। ਕਣਕ ਬੀਜੀ ਸੀ, ਇੱਕ ਮਿੰਟ ਰੁਕ ਜਾਓ। ਕਣਕ ਬੀਜੀ ਦੀ ਆ ਤੇ ਜਦੋਂ ਉਹਦੇ ਨੁੱਕਰਾਂ ਨੱਕਰਾਂ ਰਹਿ ਜਾਂਦੀਆਂ, ਤੇ ਉਹਦਾ ਲਾ ਤੇ ਦਿੱਤੇ ਸੀ ਵੀਰ ਨੇ ਖੂੰਜੇ ਖਾਂਜੇ ਜਿੱਦਾਂ ਮੋੜ ਮਾੜ ਕੇ ਟਰੈਕਟਰ, ਪਰ ਫੇਰ ਵੀ ਉਹ ਗੱਲ ਨਹੀਂ ਬਣਦੀ। ਤੇ ਦਰੇਸੀ ਜ਼ਰੂਰੀ ਆ। ਤੇ ਹੁਣ ਆਪਾਂ ਜਿਹੜੇ ਖੂੰਜੇ ਖਾਂਜੇ ਉਹ ਗੋਡਣ ਚੱਲੇ ਆ, ਥੋੜ੍ਹਾ ਥੋੜ੍ਹਾ ਬੀਜ ਖਿਲਾਰ ਕੇ ਉਹਦੇ ਉੱਤੇ ਤੇ ਫਿਰ ਗੋਡ ਕੇ ਤੇ ਉਹਨੂੰ ਪੱਧਰਾ ਜਿਹਾ ਕਰਕੇ ਤੇ ਨੁਕਰਾਂ ਨਕਰਾਂ ਕੱਢ ਆਉਂਦੇ ਪੈਲੀ ਦੀਆਂ, ਤੇ ਸੋਹਣੀ ਲੱਗਦੀ ਪੈਲੀ ਤਿਆਰ ਹੋਈ। ਇੱਕ ਮਿੰਟ, ਮੈਂ ਪਹਿਲਾਂ ਨਾ ਜਿਹੜਾ ਬੀਜ ਆ ਇੱਥੇ ਟੰਗ ਲਈਏ, ਬੀਜ ਫੜਨ 'ਚ ਦਿੱਕਤ ਕਰ ਰਿਹਾ ਮੈਨੂੰ। ਇਹ ਹੁਣ ਬਣੀ ਨਾ ਗੱਲ। ਹਾਂਜੀ, ਤੇ ਹੋਰ ਦੱਸੋ ਕਿੱਦਾਂ, ਠੀਕ ਠਾਕ? ਚਲੋ ਵਧੀਆ। ਇਹਦੇ ਵਿੱਚ ਮੈਂ ਬੀਜ ਪਾਇਆ ਵਾ, ਕਣਕ ਆ ਤੇ ਡਾਇਆ ਨਾਲ। ਤੇ ਮੈਂ ਕਰ ਰਹੀ ਹੈ ਸੈਟਿੰਗ ਕਣਕ ਦਾ ਕੰਮ ਫੇਰ ਹੀ ਆ, ਜਿੱਦਾਂ ਮੈਂ ਵੱਟ ਵੁੱਟ ਜੇ ਪਾਉਣੀ, ਮੇਰਾ ਇਰਾਦਾ ਵੱਟ ਨਾ ਪਾਈ ਯਾਰ ਕੀ। ਤੇ ਚਲੋ ਤੁਹਾਨੂੰ ਮਿਲਦੇ ਆ ਉੱਥੇ ਪੈਲੀ 'ਚ ਜਾ ਕੇ, ਕਿੱਦਾਂ ਨੁੱਕਰਾਂ ਗੋਡੀ ਦੀਆਂ, ਖੂੰਜੇ ਕਿੱਦਾਂ ਲਾਈਦੇ ਆ, ਉਹ ਵਿਖਾਉਂਦੇ ਤੁਹਾਨੂੰ ਦ੍ਰਿਸ਼। ਓਕੇ ਮੇਰਾ ਵੀਰ, ਸਤਿ ਸ਼੍ਰੀ ਅਕਾਲ। ਆ ਲਓ ਜੀ, ਆਪਾਂ ਜਾਣ ਡਏ ਆ ਪੈਲੀ ਨੂੰ, ਤੇ ਇੱਧਰ ਹੈ ਗਿਆਰਾਂ ਇੱਕੀ ਆ, ਇੱਧਰ ਵੱਡੇ ਆ ਐਡਵਾਂਸ ਝੋਨੇ, ਅਜੇ ਵੇਟ ਕਰ ਰਹੇ ਇਹਨਾਂ ਨੇ ਬੀਜਣੀ ਕਣਕ ਅਜੇ। ਤੇ ਆਪਾਂ ਤੇ ਆਪਾਂ ਲਈ ਆ ਬੀਜ ਬਾਬੇ ਦੀ ਮਿਹਰ ਨਾਲ। ਤੇ ਕਰੋ ਚੈੱਕ, ਪੈਲੀ ਬਹੁਤ ਵਧੀਆ ਬਣਾਈ ਆ, ਕੱਲ੍ਹ ਵੀ ਦੱਸਣ ਡਿਆ ਮੈਂ। ਤੇ ਮੇਰਾ ਵੀਰ, ਮੇਰੇ ਨਾਲ ਵਲੌਗ ਰਹਿ ਗਏ ਇੱਕ ਪੈਂਡਿੰਗ, ਉਹ ਆਪਾਂ ਕਰ ਦਣੇ ਆ ਚਾਲੂ। ਬਸ ਬਸ ਹੁਣ ਕਰਕੇ ਦੀਵਾਲੀ ਕਰਕੇ ਥੋੜਾ ਪੈਂਡਿੰਗ ਹੋ ਗਿਆ ਸਿਸਟਮ। ਆ ਜੇ ਮਿੱਤਰੋ, ਇੱਥੇ ਆਪਾਂ ਲਾ ਦੇਣੇ ਖੂੰਜੇ। ਦੇਖ ਲਿਆ ਨਾ ਤੁਸੀਂ ਸਟੈਪ ਮੇਰਾ, ਸਟੈਪ ਵਾਈਜ਼ ਸਟੈਪ ਕੰਮ ਹੋਣਾ ਹੁਣ। ਪਹਿਲਾਂ ਅਸੀਂ ਉਹ ਖੂੰਜਾ ਲਾਈਏ ਯਾਰ ਹਨਾ, ਆਹ ਤੇ ਲਾਸਟ ਤੇ ਲਾਵਾਂਗੇ, ਪਹਿਲਾਂ ਅਗਲਾ ਲਾਉਣਾ। ਪੈਲੀਆਂ ਦਾ ਲੇਵਲ ਕਰਾਉਣਾ ਵਾ, ਝੋਨਿਆਂ ਵਾਰੀ ਕਰਾਵਾਂਗੇ ਹੁਣ, ਕਣਕ ਵਾਰੀ ਨਹੀਂ ਹੁੰਦਾ। ਇੱਕ ਵਾਰੀ ਤੇ ਸੈਟਿੰਗ ਹੁੰਦੀ ਮਹਾਂ ਬਸ ਮੁੱਢ ਮੱਢ। ਆ ਜੇ ਇੱਥੋਂ ਆਪਾਂ ਸੈਟਿੰਗ ਕਰਨੀ ਆ ਬੂਟਿਆਂ ਤੇ ਔਰ ਛੂਟਿਆਂ ਦੀ। ਤੇ ਇਹ ਜਿਹੜਾ ਮੰਨ ਲਓ ਵੀ ਐਦਾਂ ਐਦਾਂ ਮਾੜਾ ਮਾੜਾ ਖਿਲਾਰ ਕੇ ਇੱਥੋਂ।
ਚਲੋ ਤੁਹਾਨੂੰ ਵਿਖਾ ਦਈਏ। ਲਓ ਜੀ ਮਿੱਤਰੋ, ਤੁਸੀਂ ਵੇਖ ਸਕਦੇ ਆ ਨੁੱਕਰਾਂ ਕੱਢਣੀਆਂ, ਮੇਨ ਕੰਮ ਨੁੱਕਰਾਂ ਦਾ। ਆ ਵਧੀਆ ਪੈਲੀ ਜਿਹੜੀ ਸੋਹਣੀ ਲੱਗੇ। ਤੇ ਲਓ ਹੁਣ ਆਪਾਂ ਚੱਲੇ ਆ ਦੂਜੀ ਨੁੱਕਰ ਤੇ, ਲਗਭਗ ਹੋਈ ਆ ਤੇ ਪਰ ਫਿਰ ਵੀ ਥੋੜੀ ਜਿਹੀ ਦਰੈਸੀ ਕਰਾਂਗੇ ਇਹਦੀ। ਕਰੋ ਚੈੱਕ। ਇਹਦੇ ਵਿੱਚ ਕੀ ਆ, ਜਿਹੜੀ ਹੱਲ ਵੀ ਆ, ਜਿਹੜੀ ਪੋਰ ਆ, ਜਿੱਥੇ ਦਾਣਾ ਪੱਕਾ ਕਰਿਆ ਵਾ, ਉਹ ਵੀ ਲੱਗੀ ਹੋਈ ਆ। ਮੇਨ ਕੀ ਆ, ਇੱਥੇ ਜਿਹੜਾ ਪੁੱਠਾ ਆ, ਇਹ ਪੁੱਠੇ ਨੂੰ ਕੀ ਕਰਾਂਗੇ, ਕਵਰ ਕਰਾਂਗੇ। ਆ ਜਾਓ। ਕਰੋ ਚੈੱਕ ਮੇਰਾ ਭਰਾ, ਜ਼ਿਆਦਾ ਕੁਛ ਨਹੀਂ ਹੁੰਦਾ ਇਹਦਾ, ਬਸ ਜਿੱਦਾਂ ਸੂਟ ਦੀ ਕਢਾਈ ਹੁੰਦੀ ਹੈ ਨਾ, ਬਸ ਉੱਦਾਂ ਹੀ ਬੰਨੇ ਬੰਨੇ ਜਿਹੜੇ ਸੈੱਟ ਕਰਨੇ ਹੁੰਦੇ। ਠੀਕ ਹੈ, ਬਸ ਇਹ ਚੀਜ਼ ਤੇ ਇਹ ਚੀਜ਼। ਹੁਣ ਚੱਲਦੇ ਹਾਂ ਆਪਾਂ ਅਗਲੇ ਬੰਨੇ ਦੇ ਉੱਤੇ, ਉੱਥੇ ਵੇਖਦੇ ਜਾ ਕੇ ਵੀ ਕਿੰਨਾ ਕੁ ਹਿਸਾਬ ਕਿਤਾਬ ਜਿਹੜਾ ਖਰਾਬ ਆ। ਦੋ ਹੋ ਗਈਆਂ ਨੁੱਕਰਾਂ। ਜਿਹੜਾ ਕਣਕ ਦਾ ਕੰਮ ਹੁੰਦਾ ਐਡਾ ਕੋਈ ਖਾਸ ਨਹੀਂ ਹੁੰਦਾ ਜੇ ਹੋ ਜੇ ਟਾਈਮ ਸਿਰ। ਠੀਕ ਆ, ਚਲੋ ਆ ਜਾਓ, ਮਿਲਦੇ ਤੁਹਾਨੂੰ। ਮਿੱਤਰਾ ਆਪਣੇ ਹੁੰਦਿਆਂ ਹੁੰਦਿਆਂ ਮੇਰੇ ਹਿਸਾਬ ਨਾਲ ਜਿਹੜੀ ਕਣਕ ਆ ਇਹ ਨਿਕਲ ਆਉਣੀ ਆ, ਤੇ ਬੜਾ ਪ੍ਰਾਊਡ ਫੀਲ ਹੁੰਦਾ ਹੁੰਦਾ ਵੀ ਯਾਰ ਆਪਣੇ ਕਣਕ ਹੱਥੀਂ ਬੀਜੀ ਤੇ ਚਲੋ ਵੇਖ ਵੀ ਜਾਵਾਂਗੇ। ਕਹਿੰਦੇ ਨੀ ਉਹ ਜਿਸ ਵੇਲੇ ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ, ਜਦੋਂ ਤੋਰੀਏ ਨੂੰ ਪੈਂਦੇ ਕਹਿੰਦੇ ਪੀਲੇ ਪੀਲੇ ਫੁੱਲ ਵੇ। ਇਹ ਗਾਣਿਆਂ ਗੁਣਿਆਂ 'ਚ ਮੈਂ ਆਪਣਾ ਭਈ ਹੱਥ ਟੈਟ ਆ, ਉੱਦਾਂ ਗੁਣਗੁਣਾਉਂਦੇ ਰਹੀਦਾ। ਜਿਸ ਵੇਲੇ ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ, ਜਦੋਂ ਤੋਰੀਏ ਨੂੰ ਪੈਂਦੇ ਪੀਲੇ ਪੀਲੇ ਫੁੱਲ ਵੇ, ਉਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਮੁੱਲ ਤਾਰੀ ਜਾਊਂਗਾ, ਮੁੱਲ ਤਾਰੀ ਜਾਊਂਗਾ। ਆਹ ਚੀਜ਼ਾਂ ਚੀਜ਼ਾਂ ਇਹਨਾਂ ਨੂੰ ਆਪਾਂ ਛੇੜਨਾ ਨਹੀਂ ਆ, ਆਟੋਮੈਟਿਕ ਹੋ ਜਾਣਾ ਇੱਥੇ ਕੰਮ ਸੈੱਟ। ਅੱਜ ਤਾਂ ਜ਼ਿਆਦਾ ਖਲਾਰਾ ਨਾ ਆ ਵੇਖੋ, ਕਿਉਂਕਿ ਪੈਲੀ ਚੰਗੀ ਨਹੀਂ ਲੱਗਦੀ ਇੱਦਾਂ। ਤੇ ਆਪਾਂ ਹੁਣ ਇਹਨੂੰ ਕਰਾਂਗੇ ਇਹਦੀ ਸੈਟਿੰਗ, ਤੇ ਜਿਹੜੀ ਸੈਟਿੰਗ ਹੁੰਦੀ ਆ ਉਹ ਤੁਹਾਨੂੰ ਦਿਖਾਈ ਜਾਏਗੀ। ਇਹ ਤੇ ਹੋ ਨਹੀਂ ਸਕਦਾ ਵੀ ਆਪਾਂ ਸੈਟਿੰਗ ਵੀ ਕਰ ਲਈਏ ਤੇ ਆਪਣੇ ਦਰਸ਼ਕਾਂ ਨੂੰ ਦਿਖਾਈਏ ਨਾ, ਇਹ ਤਾਂ ਫਿਰ ਕੋਈ ਸਵਾਲ ਜਿਹਾ ਨਹੀਂ। ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਪਾਂ ਚੀਜ਼ਾਂ ਜ਼ਿਆਦਾ ਨਹੀਂ ਛੇੜਨੀਆਂ, ਬਸ ਨੁੱਕਰਾਂ ਕੱਢਣੀਆਂ ਵਾ। ਨੁੱਕਰਾਂ ਜਿਹੜੀਆਂ ਬਹੁਤ ਪ੍ਰਫੁੱਲਤ ਹੋ ਗਈਆਂ ਵੇਖੋ ਹਾਂ, ਠੀਕ ਹੈ। ਜਿਹੜੀ ਉਹਨੇ ਨੱਪੀ ਚੀਜ਼ ਉਹਨੂੰ ਨਹੀਂ ਛੇੜਨਾ, ਕਿਉਂਕਿ ਪੋਰ ਹੋ ਗਈ ਆ। ਜਿਹੜੀ ਪੋਰ ਹੋ ਗਈ ਆ ਉਹ ਕਿਤੇ ਨਹੀਂ ਜਾਂਦੀ। ਕਈ ਲੋਕ ਕੀ ਆ, ਜਿੱਦਾਂ ਕਿ ਪਹਿਲਾਂ ਕਹਿੰਦੇ ਸੀ ਵੱਢਾਂ ਦੇ ਵਿੱਚ ਫਲਾਣੇ ਬੰਦੇ ਨੇ ਜਿਹੜੀ ਆ ਕਣਕ ਕੇਰਤੀ ਆ, ਤੇ ਉਹਨੂੰ ਤੇ ਚੰਗਾ ਹੀ ਆ। ਤੇ ਚਲੋ ਹੁਣ ਮਿਲਦੇ ਆ ਆਪਾਂ। ਕਿੰਨੇ ਖੁੰਝੇ ਕਰਤੇ? ਇੱਕ, ਦੋ, ਤਿੰਨ, ਹੁਣ ਹੈਗਾ ਜੀ ਚਾਰ, ਚੌਥਾ ਖੁੰਝਾ। ਇਹਦਾ ਵੇਹਨੇ ਕੀ ਮੁਲਾਂਕਣ ਗਈ ਆ। ਹੁਣ ਅਸੀਂ ਜਾਂਦੇ ਆ ਚੌਥੇ ਖੁੰਝੇ ਵੱਲ। ਇੱਕ ਅਵਾਰਾ ਪਸ਼ੂਆਂ ਨੇ ਬਹੁਤ ਗਤ ਗਤ ਕਰ ਰਹੇ ਆ, ਚਲ ਕੋਈ ਨਹੀਂ ਕਰਨ ਦੇ, ਉਹ ਵੀ ਕਿੱਥੇ ਜਾਣ ਹਨਾ। ਤੇ ਆਹ ਲਓ ਚੈੱਕ ਕਰੋ ਮੇਰਾ ਚੌਥਾ ਖੁੰਝਾ। ਹਰ ਇੱਕ ਖੁਦਾਈ ਪਹਿਲਾਂ ਕੀ ਏਰੀਏ ਦੀ ਸਫਾਈ ਕੀਤੀ ਜਾਏਗੀ। ਅੱਜ ਦੇਖੋ ਕਿਦਾਂ ਘਾਹ ਫੂਸ ਪਿਆ ਆ ਹਨਾ। ਮਿੱਤਰੋ, ਇਹ ਜਿਹੜਾ ਧਰੇਕਾਂ ਤੋਂ ਤੂਤ ਆ, ਤੂਤ ਵੀ ਛਾਂਗਣੇ ਆ ਕਿਉਂਕਿ ਸ਼ੋਰਾ ਬਹੁਤ ਆ। ਤੇ ਆਪਾਂ ਇੱਕ ਬੰਦਾ ਵੰਡਣਾ ਇਹਦੇ ਤੇ ਜਿਹੜਾ ਕਿ ਤੂਤਾਂ ਦੀ ਛਾਂਗਾ ਛੰਗਾਈ ਕਰੇਗਾ। ਤੇ ਵੀਡੀਓ ਹੋ ਜਾਂਦੀ ਆ ਲੰਬੀ ਤੇ ਮੈਂ ਸਾਰੇ ਖੂੰਜਿਆਂ ਦੀ ਨਹੀਂ ਬਣਾ ਸਕਦਾ, ਕੱਲਾ ਕੱਲਾ ਤੁਹਾਨੂੰ ਸ਼ੋਰਟ ਦਿਖਾ ਲਾਂਗਾ। ਇਹ ਜਿਹੜੇ ਤੂਤ ਆ, ਤੂਤ ਛਾਂਗਣੇ ਆ, ਇਹ ਕੋਈ ਬੰਦਾ ਲੈਨੇ ਆ, ਕੋਈ ਨਹੀਂ ਇੱਕ ਦਿਨ ਦੀ ਉੱਦਾਂ ਮਾਰਿਆ ਤੂਤ ਛਾਂਗ ਕੇ ਉਹ ਮਾਰਨੇ ਆ। ਤੇ ਬਾਕੀ ਤੁਹਾਨੂੰ ਜਿਹੜੇ ਆ ਖੂੰਜੇ ਗੋਡਣ ਦੇ ਆ, ਇਹ ਤੁਹਾਨੂੰ ਕੱਲਾ ਕੱਲਾ ਸ਼ੋਰਟ ਵਿੱਚ ਵਿੱਚ ਦਿਖਾ ਦਾਂਗੇ। ਹੁਣ ਮੈਂ ਲੱਗਾ ਖੂੰਜਾ ਗੋਡਣ ਤੇ ਤਦ ਤੱਕ ਲਈ ਤੁਸੀਂ ਕਰੋ ਬ੍ਰੇਕ ਤੇ ਚਾਹ ਚੂਹ ਪੀ ਲਓ ਮੇਰਾ ਵੀਰ। ਲਓ ਵੀ ਮਿੱਤਰੋ, ਜਿਹੜੀ ਸਫਾਈ ਆ ਉਹ ਹੋ ਗਈ ਆ ਚੌਥੀ ਨੁੱਕਰ ਦੀ। ਆਉਣ ਨਹੀਂ ਰਿਹਾ ਨਾ ਵਿੱਚ ਸਾਰਾ ਹੀ। ਤੇ ਸਫਾਈ ਕਰਕੇ ਅਸੀਂ ਕੀਤੀ ਆ ਸੂਏ ਤੇ ਸੁੱਟ। ਜਿਹੜਾ ਆਪਾਂ ਕਹਿਣ ਡਏ ਵੀ ਕਿਸੇ ਦੀ ਪੈਲੀ ਜਾਣਾ, ਉਹ ਇੱਕ ਅੱਧਾ ਇੱਕ ਅੱਧੀ ਖੂੰਜੀ ਖੂੰਜਾ ਸੀ ਆਪਣਾ। ਤੇ ਬਸ ਫੇਰ ਮੈਂ ਉਹ ਗੱਲ ਕਰਨ ਡਿਆ ਵੀ ਜਿੱਥੇ ਪੋਰ ਹੋਈ ਆ ਉੱਥੇ ਛੱਟਾ ਦੇਣ ਦੀ ਲੋੜ ਨਹੀਂ ਹੈ, ਕਿਉਂਕਿ ਉੱਥੇ ਉੱਗ ਹੀ ਪੈਣੀ ਆ। ਸੂਏ ਵਾਲੀ ਪੈਲੀ ਦਾ ਇਹ ਆ ਕਿ ਘਾਹ ਫੂਸ ਬਹੁਤ ਹੋ ਜਾਂਦਾ ਸਾਈਡ ਤੇ, ਇਹ ਥੋੜਾ ਜਿਹਾ ਹੈਗਾ ਜਿਹਦਾ ਘਾਟਾ, ਕਿਉਂਕਿ ਸ਼ੋਰਾ ਇੱਕ ਤੂਤ ਤਾਤ ਲਾਏ ਆ, ਉਹ ਔਖਾ ਕਰਦੇ ਆ। ਆਹ ਤੁਸੀਂ ਮੇਰਾ ਵੀਰ ਕਰ ਸਕਦੇ ਚੈੱਕ, ਜਿਹੜਾ ਖੂੰਜਾ ਵਾ ਇਹ ਕਰਤਾ ਆਪਾਂ ਸੈੱਟ। ਹੁਣ ਜਾਣਾ ਅਸੀਂ ਅਗਲੇ ਖੂੰਜੇ ਤੇ, ਉਹ ਤੁਹਾਨੂੰ ਵਿਖਾਉਂਦੇ ਜਾ ਕੇ, ਕਰਾਉਂਦੇ ਚੈੱਕ। ਉਹ ਖੂੰਜਾ ਵਾਹਵਾ ਭਾਰੀ ਆ ਤੇ ਉੱਥੇ ਜਾ ਕੇ ਵੇਖਦੇ। ਵਿੱਚ ਵਿੱਚ ਤੇ ਕੋਈ ਜਗ੍ਹਾ ਵੀ ਇਦਾਂ ਦੀ ਆ, ਮੁੱਢ ਮਾਢ ਆ ਜਾਂਦਾ, ਉਹ ਵੀ ਕਰਨਾ ਪੈਣਾ ਸੈੱਟ, ਕਿਉਂਕਿ ਸੂਏ ਦਾ ਲਾਗਾ ਆ ਤੇ ਸੂਏ ਦੇ ਉੱਤੇ ਟਰੈਕਟਰ ਵਾਲਾ ਵੀ ਤੁਹਾਨੂੰ ਪਤਾ ਥੋੜਾ ਬਹੁਤਾ ਰੱਖਦਾ ਵੀ ਨੁਕਸਾਨ ਨਾ ਹੋਵੇ। ਇੱਥੇ ਵੇਖੋ ਪੜੋਲੀਆਂ, ਪੜੋਲੀਆਂ ਤੁਹਾਨੂੰ ਵਿਖਾ ਲਈਆਂ ਜਾਣ। ਆਹ ਵੇਖੋ, ਇਹ ਹੈਗੀ ਕੁਦਰਤੀ ਬਨਸਪਤੀ, ਜਿੱਦਾਂ ਮੰਨ ਲਓ ਨੈਚੁਰਲ ਡਾਈਟ ਆ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਆ। ਇਹ ਹੈਗੇ ਕੀ ਆ, ਇਹਨੂੰ ਕੁਦਰਤੀ ਕਹਿ ਦਿੰਦੇ ਆ ਆਪਾਂ, ਜਿੱਦਾਂ ਕੁਦਰਤੀ ਪੜੌਲ। ਠੀਕ ਹੈ, ਆਹ ਵੇਖੋ, ਠੀਕ ਹੀ ਆ ਲਗਭਗ, ਲਗਭਗ ਕਿ ਪੂਰਾ ਠੀਕ ਆ। ਇਹ ਝੋਨੇ ਵਰੀ ਹੈ ਵੀ ਛਾਂਗਾ ਛੰਗਾਈ ਕਰਦੇ ਹੁੰਦੇ ਇਹਦੀ, ਬਾਕੀ ਹੁਣ ਸਿਆਲ ਦੇ ਵਿੱਚ ਆਟੋਮੈਟਿਕ ਸੁੱਕ ਜਾਣਾ ਆ। ਆਹ ਥੋੜਾ ਜਿਹਾ ਨਾ ਤੇ ਆਪਾਂ ਸੈਟਿੰਗ ਕਰ ਦੇਣੀ ਆ, ਬਾਕੀ ਓਕੇ ਰਿਪੋਰਟ ਹੋ ਜਾਣੀ ਆ। ਅੱਜ ਵਾਲਾ ਜਿਹੜਾ ਵਲੋਗ ਆ ਆਪਣਾ ਸਾਰਾ ਹੀ ਕੀ ਆ ਖੂੰਜੇ ਤੇ। ਮੇਨ ਕੀ ਆ, ਜਿੱਦਾਂ ਕਹਿ ਦਿੰਦੇ ਆ ਵੀ ਇਹਦਾ ਥੰਬਨੇਲ ਇਹ ਰੱਖਿਆ ਜਾਏਗਾ ਵੀ ਪੈਲੀ ਦੀ ਰੱਖ ਰਖਾਵ ਕਿੱਦਾਂ ਕੀਤਾ ਜਾਂਦਾ ਆ, ਮੇਨਟੇਨੈਂਸ ਕਿੱਦਾਂ, ਕਿੱਦਾਂ ਗ੍ਰਿਡ ਕੱਢਣੇ ਇਹਦੇ ਆਪਣੀ ਪੈਲੀ ਦੇ, ਪੈਲੀ ਦੀ ਸਾਫ ਸੁਥਰੀ ਸੁੰਦਰਤਾ ਕਿੱਦਾਂ ਹੁੰਦੀ ਹੈ ਨਾ, ਉਹ ਉਹ ਉਸ ਹਿਸਾਬ ਦਾ ਟੌਪਿਕ ਜਿਹਾ ਜਿੱਦਾਂ ਉਹ ਸੋਚਿਆ ਜਾਵੇਗਾ ਕੀ ਇਹਦਾ ਰੱਖਿਆ ਜਾਏ ਨਾ ਨਾ ਪਤਾ ਹਨਾ। ਕਈ ਵਾਰੀ ਕੀ ਹੁੰਦਾ ਵਾ ਵੀ ਅਸੀਂ ਲਓ ਜੀ ਮਿੱਤਰੋ, ਇਹ ਹੈਗਾ ਸਭ ਤੋਂ ਮੰਨ ਲਓ ਵੀ ਇੱਕ ਇਹ ਤੇ ਇੱਕ ਉਹ ਲਾਸਟ ਤੇ ਭਿਆਨਕ ਖੂੰਜਾ ਨਹੀਂ ਕਹਿ ਸਕਦੇ ਵੀ ਜਿਹਦਾ ਲੰਬਾ ਚੌੜਾ ਏਰੀਆ ਹੈ, ਜਿਹਦਾ ਜ਼ਿਆਦਾ ਵੀ ਨਹੀਂ ਆ, ਸਾਈਡ ਸਾਈਡ ਤੇ ਹੀ ਆ। ਤੇ ਆਪਾਂ ਇਹਨਾਂ ਦਾ ਪੂਰਾ ਮੇਨਟੇਨੈਂਸ ਕਰਾਂਗੇ। ਇੱਕ ਵਾਰੀ ਤੁਸੀਂ ਚੈੱਕ ਕਰ ਸਕਦੇ ਆ, ਤਾਂ ਚੈੱਕ ਕਰਨ ਤੋਂ ਬਾਅਦ ਜਦੋਂ ਇਹਦਾ ਮੇਨਟੇਨੈਂਸ ਹੋ ਗਿਆ ਤੇ ਉਦੋਂ ਤੁਹਾਨੂੰ ਚੈੱਕ ਕਰਾਇਆ ਜਾਏਗਾ। ਚੈੱਕ ਕਰ ਲਓ ਪੂਰੀ। ਆਪਾਂ ਕੰਮ ਕਰਨਾ ਦਰੇਸੀ 'ਚ, ਅਗਰ ਦਰੇਸੀ ਨਹੀਂ ਤਾਂ ਖੇਸੀ ਨਹੀਂ ਲਈ ਜਾਏਗੀ, ਖੇਸੀ ਸੁੱਤਾ ਨਹੀਂ ਜਾਏਗਾ, ਕਹਿਣ ਦਾ ਭਾਵ ਇਹ ਹੈ। ਤੇ ਕਹੀ ਫੇਰਨ ਤੋਂ ਪਹਿਲਾਂ ਯਾਰ ਵੀਡੀਓ ਹੋ ਜਾਂਦੀ ਲੰਬੀ, ਤੇ ਆਪਾਂ ਓਨੀ ਹੀ ਵੀਡੀਓ ਬਣਾਉਣੀ ਆ ਜਿੰਨੇ ਕਿ ਅਲਾਉ ਆ।
ਤੂੰ ਸਭ ਦਾ ਭਰੀਂ ਖਜ਼ਾਨਾ, ਦੂਰ ਕਰੀਂ ਨਜ਼ਰਾਨਾ, ਮੇਰੇ ਵਾਹਿਗੁਰੂ ਜੀਓ, ਮੇਰੇ ਵਾਹਿਗੁਰੂ ਜੀਓ। ਹੱਥ ਜੋੜ ਕਰਾਂ ਸ਼ੁਕਰਾਨਾ, ਮੇਰੇ ਵਾਹਿਗੁਰੂ ਜੀਓ। ਹੱਥ ਜੋੜ ਕਰਾਂ ਸ਼ੁਕਰਾਨਾ, ਮੇਰੇ ਵਾਹਿਗੁਰੂ ਜੀਓ। ਤੂੰ ਸਭ ਦਾ ਭਰੀਂ ਖਜ਼ਾਨਾ, ਦੂਰ ਕਰੀਂ ਨਜ਼ਰਾਨਾ, ਮੇਰੇ ਵਾਹਿਗੁਰੂ। ਲਓ ਵੀ ਮਿੱਤਰੋ, ਖੂੰਜਾ ਹੋ ਗਿਆ ਇੱਕ ਦੋ ਤਿੰਨ ਚਾਰ ਪੰਜ ਨੰਬਰ ਵੀ ਰੈਡੀ ਹੋ ਗਿਆ। ਹੁਣ ਜਾਵਾਂਗੇ ਛੇਵੇਂ ਤੇ। ਇੱਧਰ ਸਾਡੀ ਭੈਣ ਆ ਗਈ ਆ ਪਾਣੀ ਲੈ ਕੇ। ਠੀਕ ਹੈ, ਹੁਣ ਪੀਤਾ ਜਾਏਗਾ ਪਾਣੀ। ਚੱਕ ਇੱਥੇ ਰੱਖ। ਕੀ ਦੇ ਕਰਨਾ, ਉਹ ਫੇਰ ਆ ਗਿਆ ਸ਼ਦਾਈ।
ਆਉਂਦਾ ਵੀ ਸਾਡੇ ਘਰ ਵੱਲ ਹੀ ਆ। ਦੋ ਵਾਰੀ।
ਲਓ ਵੀ ਮਿੱਤਰੋ, ਅੱਜ ਜਿਹੜੀ ਸਾਰੀ ਵੀਡੀਓ ਹੈ ਇੱਥੇ ਹੀ ਆ, ਖੂੰਜਿਆਂ ਤੇ ਹੀ ਆ। ਬਹੁਤ ਟਾਈਮ ਹੋ ਗਿਆ, ਮੈਂ ਤੇ ਆਪ ਦੁਖੀ ਹੋ ਗਿਆ ਖੂੰਜਿਆਂ ਤੋਂ। ਤੇ ਬੜਾ ਨਿੱਕਾ ਮੋਟਾ ਜਿਹੜਾ ਕੰਮ ਹੈ ਨਾ, ਇਹ ਬੜਾ ਔਖਾ ਔਖਾ ਨਹੀਂ, ਜਿੱਦਾਂ ਬੜਾ ਬਰੀਕੀ ਜਿਹੀ ਦਾ ਕੰਮ ਹੈ। ਇਹ ਵੀਡੀਓ ਸ਼ੁਰੂ ਹੋਈ ਹੈ ਸੱਚ ਨਾ। ਇਹ ਹੈਗਾ ਖੂੰਜਾ ਨੰਬਰ ਇੱਕ ਦੋ ਤਿੰਨ ਚਾਰ ਪੰਜ, ਭੁੱਲ ਜੀ ਦਾ ਛੇਵਾਂ ਨੰਬਰ ਜਿਹਦੇ ਸੱਤਵਾਂ ਤੇ ਔਰ ਲਾਸਟ ਅੱਠਵਾਂ। ਠੀਕ ਹੈ ਜੀ, ਹੁਣ ਪਹਿਲਾਂ ਤੁਹਾਨੂੰ ਚੱਕ ਲਾਈਏ। आज खूंजा नंबर छः ਤੇ ਇਹਦੀ ਕਰਤੀ ਸਫਾਈ। अभी करेंगे इसकी खुदाई। खुदाई करके इस पे छोड़ देंगे बीज। बीज है गेहूं का, तो काम है रेहूं का। बीज इधर खिलार के इसकी करेंगे गुड़ाई, तो जहां से निकलेगी ਨਿਰਮਾਈ। ਲਓ ਜੀ, ਸਾਡੀ ਮੰਮੀ ਆ ਗਈ ਹੁਣ ਏਰੀਏ ਦਾ ਮੁਲਾਂਕਣ ਕਰਨ। ਠੀਕ ਹੈ, ਠੀਕ ਹੈ ਮੰਮੀ, ਵਧੀਆ ਖੂੰਜੇ ਕਾਂਜੇ ਗੋਡੇ।
ਹਾਂ, ਬਹੁਤ ਵਧੀਆ। ਛੇਵੇਂ ਬੰਨੇ ਛੇਵੇਂ ਤੇ ਬਹੁਤ ਵਧੀਆ।
ਚਲੋ ਵਧੀਆ। ਮੈਂ ਬੈਠਾ ਕਿ ਨਹੀਂ ਰਾਜਾ ਸਾਡਾ?
ਹਾਂ।
ਰਾਜਾ ਹੈ ਰਾਜਾ।
ਇਹ ਕਹਿਣ ਨੂੰ ਨਹੀਂ ਆ, ਉੱਦਾਂ ਵੀ ਮਹਾਰਾਜ ਰਾਜਾ ਹੀ ਰੱਖੇ ਇਹਨਾਂ ਨੂੰ। ਤੇ ਮੈਂ ਕਰਨ ਡਿਆ ਕੰਮ, ਮੰਮੀ ਪਿੱਛੇ ਪਾਣੀ ਲੈ ਕੇ ਆਈ ਆ। ਪਾਣੀ ਤੇ ਭੈਣ ਦੇ ਗਈ ਮੈਨੂੰ, ਮੰਮੀ ਬਸ ਚੈੱਕ ਕਰਨੀ ਆਈ ਆ। ਹਾਂ, ਭਰਾ ਇਹ ਅਫਸਰ ਬੰਦਾ ਵਾ, ਇਹ ਤਾਂ ਕਰਕੇ ਚੈੱਕ ਕਰਦਾ ਰਹਿੰਦਾ ਸਾਨੂੰ ਟਾਈਮ ਟੂ ਟਾਈਮ। ਹੂੰ ਲਓ ਵੀ ਮਿੱਤਰੋ, ਆਪਾਂ ਹੁਣ ਆ ਗਏ ਆ ਛੇ ਸੱਤ ਅੱਠਵੀਂ ਅੱਠਵੀਂ ਨੁੱਕਰ ਤੇ ਆ ਗਏ ਜੀ, ਹੋ ਕਿ ਬਹੁਤ ਜ਼ਿਆਦਾ ਵੱਡੀ ਨੁੱਕਰ ਆ। ਪਰ ਵੀ ਇੱਥੇ ਅਸੀਂ ਰੂੜੀ ਵੀ ਲਾਉਣੀ ਆ, ਤਾਂ ਕਰਕੇ ਨੁੱਕਰ ਕਰਤੀ ਅਸੀਂ ਛੋਟੀ।
ਫਿਰ ਉਹ ਗੋੜਦੀ ਮੇਰਾ ਪੁੱਤ।
ਉਧਰਲੀ ਗੋੜ ਦਾਂਗੇ।
ਉਧਰਲੀ ਖਿਲਾਰ ਦੇ ਗੋੜ ਤੇ ਇੰਨਾ ਕੁ ਥਾਂ ਰਹਿਣ ਦੇ ਇੱਧਰ ਵਿੱਚੇ ਰੂੜੀ ਦੇ ਵਿੱਚੇ ਕੱਖ।
ਹੂੰ ਹੂੰ ਚਲੋ ਠੀਕ ਆ, ਗੋੜ ਕੇ ਤੇ ਉਹ ਤੁਹਾਨੂੰ ਵਿਖਾ ਲਿਆ ਨਹੀਂ ਆ, ਉਹ ਬਹੁਤ ਵਧੀਆ ਬਣੀ ਨੁੱਕਰ ਉਹ ਵੀ। ਚਲੋ ਠੀਕ ਹੈ।
ਹਾਂ, ਬੀ ਚਾਹੀਦਾ।
ਹੈਂ ਵੀ।